ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਇਹ 11 ਵਜੇ ਦਾ। ਅੱਜ ਹੋਈ ਹੋਈ ਸੀ ਬੱਦਲਵਾਈ, ਸੁਬਾਹ ਵੀ ਬਾਰਿਸ਼ ਸੀ। ਮੈਂ ਕੱਪੜੇ ਧੋਤੇ ਸੁਬਾਹ, ਪਰ ਮੈਂ ਅੰਦਰ ਹੀ ਪਾਤੇ ਸੀਗੇ ਤੇ ਹੁਣ ਧੁੱਪ ਨਿਕਲ ਆਈ ਸੀ। 11 ਕੁ ਵਜੇ ਦਾ ਟਾਈਮ ਹੈ ਇਹ। ਅਸੀਂ ਗਏ ਸੀਗੇ ਸਾਡੇ ਗੁਆਂਢੀਆਂ ਜਿਨ੍ਹਾਂ ਦਾ ਅਖੰਡ ਪਾਠ ਪ੍ਰਕਾਸ਼ ਹੈ, ਉੱਥੇ ਲੰਗਰ ਦੀ ਸੇਵਾ ਕਰੀ ਪ੍ਰਸ਼ਾਦਿਆਂ ਦੀ, ਫਿਰ ਲੰਗਰ ਛਕ ਕੇ ਅਸੀਂ ਆ ਗਏ ਘਰੇ। ਤੇ ਹੁਣ ਆ ਕੇ ਕੱਪੜੇ ਅੰਦਰੋਂ ਚੱਕ ਕੇ ਫੇਰ ਇਹ ਦੁਬਾਰਾ ਬਾਹਰ ਪਾ ਰਹੀ ਹਾਂ। ਮੈਂ ਕਿਹਾ ਚਲੋ ਸੁੱਕ ਜਾਣਗੇ, ਧੁੱਪ ਨਿਕਲੀ ਹੋਈ ਆ, ਹਵਾ ਚੱਲ ਰਹੀ ਸੀਗੀ ਤੇ ਬੱਦਲਵਾਈ ਬਣੀ ਹੋਈ ਸੀ। ਮੈਂ ਕਿਹਾ ਚਲੋ ਜਿੰਨਾ ਟਾਈਮ ਧੁੱਪ ਹੈਗੀ ਸੁੱਕ ਜਾਣਗੇ, ਓਨਾ ਟਾਈਮ ਤਾਂ ਆਪਾਂ ਬਾਹਰ ਪਾਈਏ ਇਹਨਾਂ ਨੂੰ, ਹਵਾ ਲਵਾਈਏ, ਸੁੱਕ ਜਾਣ, ਹੈ ਨਾ। ਆਉਣ ਸਾਰ ਪਹਿਲਾਂ ਕੱਪੜੇ ਹੀ ਚੱਕੇ ਨੇ, ਕਿਉਂਕਿ ਮੌਸਮ ਤਾਂ ਕੋਈ ਪਤਾ ਨਹੀਂ ਕਦੋਂ ਬਦਲ ਜੇ। ਤੇ ਚਲੋ ਧੁੱਪੇ ਧੁੱਪੇ ਇਹ ਸੁੱਕ ਜਾਣ। ਜਾਂਦੀ ਮੈਂ ਅੰਦਰ ਹੀ ਪਾ ਗਈ ਸੀ, ਮੈਂ ਕਿ ਬਾਹਰ ਦੇਖੋ ਮੌਸਮ ਦਾ ਭਰੋਸਾ ਨਹੀਂ ਕੋਈ ਵੀ ਹੈਗਾ, ਇਸ ਕਰਕੇ ਮੈਂ ਅੰਦਰ ਹੀ ਪਾ ਗਈ ਸੀ ਕੱਪੜੇ। ਤੇ ਅਸੀਂ ਕਰ ਰਹੇ ਸੀ ਪ੍ਰਸ਼ਾਦਿਆਂ ਦੀ ਸੇਵਾ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਕਲਿੱਪ ਬਣਾ ਲਾਂ। ਦੇਖੋ ਜਦ ਭੈਣਾਂ ਨਾ ਪ੍ਰਸ਼ਾਦਿਆਂ ਦੀ ਸੇਵਾ ਨਾ ਬਹੁਤ ਦਿਲੋਂ ਕਰਦੀਆਂ ਨੇ, ਚਾਅ ਕੇ ਕਰਦੀਆਂ ਨੇ, ਬਹੁਤ ਵਧੀਆ ਲੱਗਦਾ ਜਦੋਂ ਇਕੱਠੇ ਹੁੰਦੇ ਹਾਂ, ਸਾਰੇ ਜਾਣੇ ਸੇਵਾ ਕਰਦੇ ਹਾਂ, ਕਿਉਂਕਿ ਇੱਦਾਂ ਬਹਾਨੇ ਨਾਲ ਹੀ ਬਾਹਰ ਘਰਾਂ 'ਚੋਂ ਨਿਕਲ ਜਾਂਦੇ, ਇੱਕ ਦੂਜੇ ਨਾਲ ਕੋਈ ਗੱਲਬਾਤ ਹੁੰਦੀ, ਇੱਕ ਦੂਜੇ ਨੂੰ ਮਿਲਦੇ ਹਾਂ। ਤੇ ਮੈਂ ਤਾਂ ਬਹੁਤ ਘੱਟ ਪਿੰਡ ਵਿੱਚ ਜਾਣਦੀ ਹਾਂ ਵੀ ਪੰਜ ਚਾਰ ਘਰ ਬਸ ਸਾਡੇ ਗਲੀ ਗੁਆਂਢ ਦੇ ਨੂੰ ਜਾਣਦੀ ਹਾਂ, ਬਹੁਤ ਜ਼ਿਆਦਾ ਨੂੰ ਮੈਂ ਜਾਣਦੀ ਨਹੀਂ। ਇਹ ਸਾਡੇ ਗੁਆਂਢੀਆਂ ਦੇ ਆਂਟੀ ਨੇ, ਇਹ ਹੋਰ ਘਰ ਆ, ਪਰ ਜਿਨ੍ਹਾਂ ਦੇ ਘਰੇ ਪਾਠ ਆ ਉਹ ਹੋਰ ਘਰ ਹੈ, ਕਿਉਂਕਿ ਮੀਂਹ ਆਉਣ ਕਰਕੇ ਨਾ ਫਿਰ ਸਾਨੂੰ ਇੱਧਰ ਫੁਲਕੇ ਲਾਉਣੇ ਪੈ ਗਏ ਸ਼ੈੱਡ ਨੀਚੇ। ਤੇ ਮੈਂ ਵੀ ਕਰਦੀ ਪਈ ਸਪੀਡ, ਮੈਂ ਕਿਹਾ ਵੀਡੀਓ ਰਿਕਾਰਡ ਕਰ ਲਾਂ।
11:15 ਦਾ। ਕੱਪੜੇ ਸੁੱਕਣੇ ਬਾਹਰ ਮੈਂ ਪਾ ਤੇ, ਤੇ ਹੁਣ ਮੈਂ ਕਿਚਨ ਸਾਫ਼ ਕਰਨੀ ਆ। ਕਿਚਨ ਸਾਫ਼ ਕਰਕੇ ਬੈੱਡਰੂਮ ਦੀ ਡਸਟਿੰਗ ਕਰਨੀ ਆ। ਬਾਥਰੂਮ ਮੈਂ ਸਵੇਰੇ ਨਹਾਉਂਦੀ ਨਹਾਉਂਦੀ ਨੇ ਵਾਸ਼ ਕਰਤਾ ਸੀਗਾ ਜਿੰਨਾ ਕੁ ਕਰਨਾ ਸੀਗਾ। ਕਿਚਨ ਦੀ ਸਫਾਈ ਰਹਿੰਦੀ ਕਰਨ ਵਾਲੀ। ਚਾਹੇ ਕਿਚਨ 'ਚ ਕੁਕਿੰਗ ਵਗੈਰਾ ਕੁਛ ਨਹੀਂ ਹੋਈ, ਚਾਹ ਪਾਣੀ ਬਣਾਇਆ ਸਵੇਰੇ, ਪਰ ਫਿਰ ਵੀ ਐਂ ਹੁੰਦਾ ਨਾ ਵੀ ਕਿਚਨ ਸਾਫ਼ ਹੋ, ਸਿੰਕਾਂ ਵਗੈਰਾ ਧੋਣੇ, ਸ਼ੈਲਫ ਅੱਛੀ ਤਰ੍ਹਾਂ ਸਾਫ਼ ਕਰਦੀ ਹਾਂ। ਉਦੋਂ ਤੱਕ ਸਬਰ ਜਿਹਾ ਨਹੀਂ ਆਉਂਦਾ ਜਦ ਤੱਕ ਆਪਣੇ ਹੱਥ ਨਾਲ ਰੋਜ਼ ਵਾਲੀ ਕਲੀਨਿੰਗ ਆਪਾਂ ਨਾ ਕਰੀਏ। ਐਂ ਲੱਗਦਾ ਵੀ ਅੱਜ ਸਫਾਈ ਕਰੀ ਨਹੀਂ, ਇਹ ਤਾਂ ਗੰਦਾ ਪਿਆ। ਬੈੱਡਰੂਮ ਦੀ ਡਸਟਿੰਗ ਕਰਨ ਵਾਲੀ, ਕੱਲ੍ਹ ਨੂੰ ਅਸੀਂ ਫੇਰ ਜਾਣਾ ਬਾਹਰ, ਕੱਲ੍ਹ ਨੂੰ ਫੇਰ ਨਹੀਂ ਮੈਥੋਂ ਹੋਣਾ ਇਹ ਕੰਮ ਕੁਛ ਵੀ, ਸੋ ਅੱਜ ਹੀ ਕਰਦੀ ਇਹ ਕੰਮ ਸਾਰੇ। ਉਹ ਜੈਕਟ ਮੈਨੂੰ ਹੁਣ ਦਿਖੀ, ਉਹ ਕੈਮਰੇ 'ਚ ਦਿਖੀ, ਜੈਕਟ ਰਹਿ ਗਈ ਅੰਦਰ, ਇਹ ਵੀ ਬਾਹਰ ਪਾਉਣੀ, ਬਾਕੀ ਸਾਰੇ ਕੱਪੜੇ ਬਾਹਰ ਪਾਤੇ। ਅੱਜ ਪਾਣੀ ਵੀ ਪੀਣਾ, ਪਾਣੀ ਮੈਥੋਂ ਕੱਲ੍ਹ ਵੀ ਘੱਟ ਪੀਤਾ ਗਿਆ, ਕੱਲ੍ਹ ਨੂੰ ਫੇਰ ਨਹੀਂ ਪੀਤਾ ਜਾਣਾ। ਅੱਜ ਪਾਣੀ ਵੀ ਪੂਰਾ ਕਰਨਾ, ਬੋਟਲ ਲਿਆ ਕੇ ਉਰੇ ਭਰ ਕੇ ਧਰ ਦੇ ਕੋਸੇ ਪਾਣੀ ਦੀ, ਫੇਰ ਪੀਤਾ ਜਾਊਗਾ। ਚੱਲੀਏ, ਹੋਈਏ ਸ਼ੁਰੂ ਕੰਮ ਤੇ। ਫਟਾਫਟ ਕੰਮ ਕੰਪਲੀਟ ਕਰਕੇ ਫਿਰ ਮੈਂ ਆਪਦੀ ਵੀਡੀਓ ਐਡਿਟ ਕਰੂੰਗੀ। ਅੱਧਾ ਪੌਣਾ ਘੰਟਾ ਮੈਨੂੰ ਲੱਗ ਜੂਗਾ, ਫਿਰ ਵੀਡੀਓ ਐਡਿਟ ਕਰਕੇ ਰੱਖਾਂ।
ਫਿਰ ਮੈਂ ਹੁਣ ਕਰ ਰਹੀ ਹਾਂ ਕਿਚਨ ਸਾਫ਼। ਕੱਪੜੇ ਵਗੈਰਾ ਚੇਂਜ ਕਰਕੇ ਮੈਂ ਆ ਗਈ ਸੀ ਕਿਚਨ ਵਿੱਚ। ਮੈਂ ਕਿਚਨ ਸਾਫ਼ ਕਰਦਾ, ਚਾਹੇ ਖਾਣਾ ਘਰੇ ਨਹੀਂ ਬਣਿਆ ਹੈਗਾ, ਚਾਹ ਪਾਣੀ ਸਵੇਰੇ ਹੁਣ ਤਾਂ ਕੁਛ ਨਾ ਕੁਛ ਡੁੱਲਦਾ ਕਰਦਾ, ਫਿਰ ਐਂ ਜੇ ਹੁੰਦਾ ਵੀ ਚਲੋ ਸਫਾਈ ਹੋ ਜੇ ਇੱਕ ਵਾਰੀ, ਥੋੜ੍ਹਾ ਗੰਦਾ ਥੋੜ੍ਹਾ ਹੋ ਜੇ, ਹੈ ਨਾ, ਪਰ ਸਫਾਈ ਤਾਂ ਹੋਣੀ ਜ਼ਰੂਰੀ ਹੈ। ਦੇਖੋ ਚੁੱਲ੍ਹੇ ਚੌਂਕੇ ਜਿੱਥੇ ਆਪਾਂ ਖਾਣਾ ਬਣਾਉਂਦੇ ਹਾਂ, ਉੱਥੇ ਤਾਂ ਆਪਾਂ ਨੂੰ ਇੱਦਾਂ ਚੰਗਾ ਨਹੀਂ ਲੱਗਦਾ ਵੀ ਆਪਾਂ ਬਿਲਕੁਲ ਹੀ ਹੱਥ ਨਾ ਮਾਰੀਏ, ਸਫਾਈ ਨਾ ਕਰੀਏ। ਤੇ ਮੈਂ ਕਿਹਾ ਚਲੋ ਹੁਣ ਗੈਸ ਗੂਸ ਤਾਂ ਇੰਨਾ ਜ਼ਿਆਦਾ ਤਾਂ ਗੰਦਾ ਹੈ ਨਹੀਂ, ਪਰ ਜਿੰਨਾ ਕੁ ਵੀ ਹੈਗਾ ਇੱਕ ਵਾਰ ਕੱਪੜਾ ਮਾਰ ਕੇ ਸਾਰੀ ਸਫਾਈ ਹੋ ਜੇ। ਤੇ ਮੈਂ ਕਰ ਰਹੀ ਸਾਫ਼, ਸ਼ੈਲਫ ਸਾਫ਼ ਕਰਦਾ। ਮੈਂ ਕਿਹਾ ਚਲੋ ਸਿੰਕ ਵਗੈਰਾ ਧੋ ਦਾਂ। ਚਾਹ ਪਾਣੀ ਤਾਂ ਸਵੇਰੇ ਕਰਿਆ ਹੀ ਸੀਗਾ, ਰਾਤ ਵੀ ਕੋਈ ਦੁੱਧ ਚਾਹ ਵਾਲਾ ਭਾਂਡੇ ਆਪਣੇ ਹੁੰਦੇ ਨੇ, ਕੋਈ ਰੋਟੀ ਦਹੀਂ ਵਗੈਰਾ ਜਮਾਉਂਦੇ, ਕੁਛ ਵੀ ਹੈ, ਵੀ ਕਿਚਨ ਸਾਫ਼ ਹੋਣੀ ਡੇਲੀ ਦੀ ਡੇਲੀ ਜ਼ਰੂਰੀ ਹੈ। ਫਿਰ ਮੈਨੂੰ ਐਂ ਲੱਗਦਾ ਜੇ ਮੈਂ ਕਿਚਨ ਸਾਫ਼ ਨਾ ਕਰੀ ਨਾ, ਆਪਦੇ ਆਪ ਨੂੰ ਐਂ ਲੱਗਦਾ ਵੀ ਇੱਥੋਂ ਗੰਦਾ ਗੰਦਾ ਜਿਹਾ ਲੱਗੀ ਜਾਂਦਾ, ਸਮੈਲ ਜਿਹੀ ਆਈ ਜਾਂਦੀ, ਐਂ ਹੋ ਜਾਂਦਾ। ਮੈਂ ਕਿਹਾ ਚਲੋ ਇੱਕ ਵਾਰ ਕਿਚਨ ਸਾਫ਼ ਕਰਦਾ। ਕਿਚਨ ਸਾਫ਼ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਲੌਬੀ ਵਾਲਾ ਵਾਸ਼ ਬੇਸਿਨ ਵੀ ਸਾਫ਼ ਕਰਦਾ, ਕਿਉਂਕਿ ਨਾ ਅਸੀਂ ਕੱਲ੍ਹ ਨੂੰ ਜਾਣਾ ਸੀ, ਘਰੇ ਹੋਣਾ ਨਹੀਂ ਅਤੇ ਕੱਲ੍ਹ ਨੂੰ ਮੇਰੇ ਤੋਂ ਕੋਈ ਕੰਮ ਹੋਣਾ ਨਹੀਂ। ਮੈਂ ਕਿਹਾ ਚਲੋ ਜਿੰਨੇ ਕੰਮ ਅੱਜ ਹੁੰਦੇ ਨੇ ਕੱਲ੍ਹ ਵਾਲੇ ਵੀ ਅੱਜ ਹੀ ਖਤਮ ਕਰ ਲਾਂ। ਫਿਰ ਜਦੋਂ ਪਤਾ ਹੋਵੇ ਵੀ ਆਪਾਂ ਕਿਸੇ ਅਗਲੇ ਦਿਨ ਆਪਾਂ ਜਾਣਾ ਹੈ ਨਾ ਘਰੋਂ ਬਾਹਰ, ਫਿਰ ਐਂ ਹੋ ਜਾਂਦਾ ਵੀ ਆਹ ਕੰਮ ਵੀ ਕਰਦੀ, ਆਹ ਵੀ ਕਰਦੀ, ਵੀ ਕੱਲ੍ਹ ਨੂੰ ਕੋਈ ਕੰਮ ਹੋਣਾ ਨਹੀਂ, ਆਹ ਵੀ ਕਰਦੀ। ਫਿਰ ਇੱਦਾਂ ਕੰਮ ਵੀ ਆਪਦੇ ਮੈਨੇਜ ਕਰਨੇ ਪੈਂਦੇ ਆ। ਜੋ ਆਪਾਂ ਕਿਤੇ ਜਾਣਾ ਹੋਵੇ, ਕੋਈ ਕੰਮ ਆਪਾਂ ਨੂੰ ਪਹਿਲਾਂ ਵੀ ਕਰਨਾ ਪੈਂਦਾ, ਕੋਈ ਚਲੋ ਇੱਕ ਦਿਨ ਇੱਕ ਅੱਧੇ ਦਿਨ ਲੇਟ ਵੀ ਹੋ ਜਾਂਦਾ। ਇੱਦਾਂ ਕੰਮ ਸਾਰੇ ਆਪਾਂ ਨੂੰ ਕਰਨੇ ਹੀ ਪੈਂਦੇ ਨੇ ਮਗਰ ਮੂਹਰੇ। ਅਤੇ ਮੈਂ ਕਿਹਾ ਚਲੋ ਮੈਂ ਵੀ ਅੱਜ ਆਹ ਲੌਬੀ ਵਾਲੀ ਵਾਸ਼ ਬੇਸਿਨ ਸਾਫ਼ ਕਰ ਦਿੰਦੀ, ਕੱਲ੍ਹ ਨੂੰ ਨਹੀਂ ਹੋਊਗੀ ਤਾਂ ਨਾ ਸਹੀ, ਚਲੋ ਅੱਜ ਤਾਂ ਇਹ ਮੈਂ ਸਾਫ਼ ਕਰ ਹੀ ਦੇਵਾਂ।
ਆਪਾਂ ਔਰਤਾਂ ਨੂੰ ਦੇਖੋ ਇਹੀ ਫਿਕਰ ਹੁੰਦਾ ਹੈ ਨਾ ਕੰਮਾਂ ਦਾ ਹੀ, ਵੀ ਕੰਮ ਹੋਣੇ ਚਾਹੀਦੇ ਨੇ, ਚਾਹੇ ਆਪਾਂ ਉਹ ਪਹਿਲਾਂ ਕਰੀਏ ਚਾਹੇ ਬਾਅਦ 'ਚ ਕਰੀਏ, ਜਿਵੇਂ ਵੀ ਕਰੀਏ, ਵੀ ਕੰਮਾਂ ਦੀ ਸੈਟਿੰਗ ਆਪਾਂ ਹਮੇਸ਼ਾ ਕਰਕੇ ਆਉਂਦੇ ਹਾਂ, ਘਰੋਂ ਜਾਂਦੇ ਹਾਂ, ਆਉਂਦੇ ਤਾਂ ਫੇਰ ਦੇਖੋ ਐਂ ਹੁੰਦਾ ਵੀ ਕੰਮਾਂ ਦੀ ਸੈਟਿੰਗ ਆਪਾਂ ਫੇਰ ਕਰ ਲਈਏ। ਬਸ ਕੰਮ ਆਪਣੇ ਲਾਈਨ 'ਤੇ ਹੋਣੇ ਚਾਹੀਦੇ ਨੇਗੇ ਟਾਈਮ 'ਤੇ। ਚਲੋ ਅੱਗੇ ਪਿੱਛੇ ਆਪਾਂ ਕਰ ਲੈਂਦੇ, ਪਰ ਕੰਮ ਸਾਰੇ ਹੋਣੇ ਚਾਹੀਦੇ। ਇੱਕ ਕੰਮ ਨਹੀਂ ਬਣਦਾ, ਆਪਣਾ ਹੋ ਜਾਂਦਾ ਵੀ ਕੰਮ ਕਿਉਂ ਨਹੀਂ ਹੋਇਆ, ਫਿਰ ਆਪਾਂ ਫਟਾਫਟ ਉਹ ਵੀ ਕਰਨ ਭੱਜਦੇ ਹਾਂ। ਅਤੇ ਮੈਂ ਕਿਹਾ ਚਲੋ ਹੁਣ ਰੂਮ ਦੀ ਡਸਟਿੰਗ ਵੀ ਕਰ ਲਾਂ, ਪਤਾ ਵੀ ਕੱਲ੍ਹ ਹੋਣੀ ਨਹੀਂ, ਫਿਰ ਰੂਮ ਦੀ ਵੀ ਡਸਟਿੰਗ ਕਰ ਲਾਂ। ਵੈਸੇ ਡਸਟਿੰਗ ਸਾਰੀ ਮੇਰੀ ਕਰਨ ਵਾਲੀ ਪਈ ਆ। ਫਿਰ ਅੱਜ ਨਾ ਥੋੜ੍ਹੀ ਮੈਨੂੰ ਥਕਾਵਟ ਵੀ ਫੀਲ ਹੋ ਰਹੀ ਸੀ, ਕਿਉਂਕਿ ਨੀਚੇ ਬਹਿ ਕੇ, ਜੋ ਪੀੜ੍ਹੀ 'ਤੇ ਬਹਿ ਕੇ ਪੇੜ ਕਰ ਰਹੇ ਸੀ ਨਾ, ਫਿਰ ਢੂਹੀ 'ਤੇ ਥੋੜ੍ਹਾ ਜਿਹਾ ਨੀਚੇ ਝੁਕਦੇ ਜ਼ੋਰ ਪੈਂਦਾ, ਕਿਉਂਕਿ ਆਦਤ ਨਹੀਂ ਹੈਗੀ ਬੈਠਣ ਦੀ, ਇੱਕ ਬੈਕ ਦੀ ਥੋੜ੍ਹੀ ਪ੍ਰੋਬਲਮ ਆ। ਇਸ ਕਰਕੇ ਮੈਂ ਕਿਹਾ ਹੁਣ ਜ਼ਿਆਦਾ ਕੰਮ ਮੈਂ ਨਹੀਂ ਕਰਦੀ, ਬਸ ਇੰਨਾ ਕੁ ਕਰ ਲੈਂਦੀ ਜਿੰਨੇ ਕੁ ਬਿਨਾਂ ਸਰਦਾ ਨਹੀਂ ਗਾ। ਫਿਰ ਵਿਆਹ ਜਾ ਕੇ ਆ ਕੇ ਫਿਰ ਕਰਾਂਗੇ। ਅਤੇ ਹੁਣ ਕੱਪੜੇ ਸੁੱਕ ਗਏ ਸੀ, ਬਾਹਰ ਧੁੱਪ ਸੀ, ਵਧੀਆ ਧੁੱਪ ਸੀ ਤੇਜ਼ ਅਤੇ ਹਵਾ ਵੀ ਬਹੁਤ ਚੱਲ ਰਹੀ ਸੀ, ਬਹੁਤ ਜਲਦੀ ਕੱਪੜੇ ਸੁੱਕ ਗਏ। ਕੱਪੜੇ ਨੀਚੇ ਗਿਰੇ ਸੀ, ਮੈਂ ਚਟਕਣੀ ਲਗਾ ਕੇ ਤਾਰ 'ਤੇ ਲਗਾਏ ਪਾਏ ਸੀਗੇ। ਮੈਂ ਚਲੋ ਉਤਾਰ ਕੇ ਇਹਨਾਂ ਦੀ ਵੀ ਤੈਅ ਕਰਦਾ। ਤੈਅ ਕਰਕੇ ਕੱਪੜੇ ਫਿਰ ਥੋੜ੍ਹਾ ਜਿਹਾ ਆਰਾਮ ਨਾਲ ਬੈਠੂੰਗੀ, ਵੀਡੀਓ ਐਡਿਟ ਕਰੂੰਗੀ, ਥੋੜ੍ਹਾ ਜਿਹਾ ਰੈਸਟ ਕਰੂੰਗੀ। ਅਤੇ ਫਿਰ ਉਸ ਤੋਂ ਬਾਅਦ ਰੈਸਟ ਵਗੈਰਾ ਕਰਕੇ ਫਿਰ ਮੈਂ ਪੰਜੀਰੀ ਦਾ ਸਮਾਨ ਵੀ ਤਿਆਰ ਕਰਨਾ ਅੱਜ, ਉਹ ਵੀ ਕਰੂੰਗੀ। ਅਤੇ ਕੱਪੜੇ ਵੀ ਮੈਨੂੰ ਐਂ ਹੁੰਦਾ ਬਸ ਨਾਲ ਦੀ ਨਾਲ ਮੈਂ ਤੈਅ ਕਰਦਾ। ਉਹਦੇ ਬਾਅਦ ਬੈੱਡ 'ਤੇ ਆਪਾਂ ਰੱਖ ਦਈਏ, ਢੇਰ ਜਿਹਾ ਲੱਗਿਆ ਕੱਪੜਿਆਂ ਦਾ, ਫਿਰ ਬੁਰਾ ਲੱਗਦਾ, ਔਰ ਨਾਲੇ ਪਿਆਂ 'ਚ ਵਲ ਵੀ ਜ਼ਿਆਦਾ ਪੈ ਜਾਂਦੇ ਨੇ। ਅਤੇ ਹੁਣ ਮੈਨੂੰ ਇੱਥੇ ਹੈਲਪਰ ਨੇ ਮਾਰੀ ਸੀ ਆਵਾਜ਼। ਹੈਲਪਰ ਵੀ ਅੱਜ ਅਸੀਂ ਲੇਟ ਬੁਲਾਈ ਸੀ, ਫਿਰ ਉਹਨੂੰ ਅਸੀਂ ਕਿਹਾ ਸੀ ਬਸ ਘਰੇ ਨਹੀਂ ਹੋਣਾ, ਵੀ ਤੂੰ ਲੇਟ ਆਈ। ਅਤੇ ਉਹ ਮੈਨੂੰ ਹੁਣ ਬੁਲਾ ਰਹੀ ਸੀ, ਮੈਂ ਜਾ ਰਹੀ ਹਾਂ। ਹੁਣ ਸੀ ਦੁਪਹਿਰ ਦਾ ਟਾਈਮ, 3 ਕੁ ਵਜੇ ਦਾ ਟਾਈਮ ਹੈ ਇਹ। ਮੈਂ ਬੇਟੇ ਲਈ ਬਣਾ ਰਹੀ ਸੈਂਡਵਿਚ। ਉਹਦੀ ਡਿਮਾਂਡ ਆ ਗਈ ਸੀ ਕਿ ਮੰਮਾ ਮੈਨੂੰ ਅੱਜ ਤੁਸੀਂ ਸੈਂਡਵਿਚ ਬਣਾ ਦਿਓ, ਸਬਜ਼ੀਆਂ ਸੁਬਜ਼ੀਆਂ ਪਾ ਕੇ ਜਿਵੇਂ ਮਰਜ਼ੀ ਬਣਾਓ। ਅਤੇ ਮੈਂ ਬਣਾ ਰਹੀ ਸੀ ਉਹਦੇ ਲਈ ਸੈਂਡਵਿਚ। ਅੱਛਾ ਲੱਗਦਾ ਮੈਨੂੰ ਕੁਕਿੰਗ ਕਰਨਾ। ਪਹਿਲਾਂ ਮੈਨੂੰ ਲੱਗਦਾ ਸੀ ਹਾਏ ਮੈਂ ਵਿਹਲੀ ਹਾਂ, ਮੈਂ ਕੀ ਬਣਾਵਾਂ, ਕੀ ਕਰਾਂ। ਅਤੇ ਅੱਛਾ ਲੱਗਦਾ ਮੈਨੂੰ ਕੁਕਿੰਗ ਕਰਨਾ ਰੋਜ਼, ਚਲੋ ਕੁਛ ਨਾ ਕੁਛ ਮੈਨੂੰ ਅਲੱਗ ਅਲੱਗ ਡਿਮਾਂਡਸ ਆਉਂਦੀਆਂ ਨੇ, ਅੱਜ ਆਹ ਬਣਾ ਦਿਓ, ਅੱਜ ਆਹ ਬਣਾ ਦਿਓ ਮੰਮਾ, ਅੱਜ ਆਹ ਸਬਜ਼ੀ ਬਣਾ ਦਿਓ। ਵਧੀਆ ਲੱਗਦਾ ਮੈਨੂੰ।
ਕਿਉਂਕਿ ਕੁਕਿੰਗ ਲੇਡੀਜ਼ ਨੂੰ ਕਰਨਾ ਵਧੀਆ ਲੱਗਦਾ ਨਾ, ਕੁਕਿੰਗ ਨਾ ਕਰੋ ਐਂ ਜਿਹਾ ਲੱਗਦਾ ਅੱਜ ਤਾਂ ਆਪਾਂ ਖਾਲੀ ਜਿਹੇ ਬੈਠੇ ਆਂਗੇ ਵੀ ਰਸੋਈ 'ਚ ਕੋਈ ਕੰਮ ਨਹੀਂ ਕਰਿਆ ਹੈਗਾ। ਅਤੇ ਮੈਂ ਬਣਾਏ ਨੇ ਸੈਂਡਵਿਚ ਅਤੇ ਮੈਂ ਹੁਣ ਕਰਕੇ ਆਉਂਦੀ ਉਹਨੂੰ ਸਰਵ। ਸਬਜ਼ੀਆਂ ਪਾ ਕੇ ਵਧੀਆ ਹੈਲਦੀ ਬਣ ਜਾਂਦੇ ਨੇ, ਬੱਚੇ ਸਬਜ਼ੀਆਂ ਖਾ ਲੈਂਦੇ ਨੇ ਕਿਸੇ ਬਹਾਨੇ। ਸਬਜ਼ੀਆਂ ਤਾਂ ਚਲੋ ਬੱਚਿਆਂ ਨੂੰ ਖਾਣੀਆਂ ਚਾਹੀਦੀਆਂ, ਜਿਵੇਂ ਵੀ ਅੱਛੀਆਂ ਲੱਗਦੀਆਂ ਨੇ। ਅਤੇ ਹੁਣ ਮੈਂ ਕਰਨ ਲੱਗ ਗਈ ਸੀ ਪੰਜੀਰੀ ਦਾ ਸਮਾਨ ਤਿਆਰ, ਕਿਉਂਕਿ ਅਸੀਂ ਨਾ ਫਿਰ ਪੰਜੀਰੀ ਬਣਾਉਣੀ ਆ ਅਤੇ ਕੱਲ੍ਹ ਨੂੰ ਪਤਾ ਫਿਰ ਨਹੀਂ ਬਣਨੀ, ਕੱਲ੍ਹ ਨੂੰ ਕੁਛ ਨਹੀਂ ਹੋਣਾ, ਅਗਲੇ ਦਿਨ ਆ ਕੇ ਕਰਾਂਗੇ, ਪੰਜੀਰੀ ਬਣਾਵਾਂਗੇ। ਇਹ ਮੈਂ ਕਰ ਰਹੀ ਹਾਂ ਕਾਜੂ ਅਤੇ ਬਦਾਮ ਨਾ ਥੋੜ੍ਹੇ ਇੱਦਾਂ ਇਹਦੇ ਵਿੱਚ ਮੈਂ ਮਾਮ ਪਿਸਤੇ ਵਿੱਚ ਥੋੜ੍ਹਾ ਥੋੜ੍ਹਾ ਕੁੱਟ ਰਹੀ ਹਾਂ। ਜੇ ਮਿਕਸੀ ਵਿੱਚ ਕਰਦੇ ਤਾਂ ਬਿਲਕੁਲ ਬਰੀਕ ਪਾਊਡਰ ਬਣ ਜਾਂਦਾ, ਬਰੀਕ ਪਾਊਡਰ ਨਹੀਂ ਚਾਹੀਦਾ, ਥੋੜ੍ਹੇ ਥੋੜ੍ਹੇ ਖੜਮੇ ਜਿਹੇ ਚਾਹੀਦੇ ਨੇ ਇਹ। ਚਾਕੂ ਨਾਲ ਕੱਟਾਂਗੇ ਬਹੁਤ ਟਾਈਮ ਲੱਗ ਜੂ, ਇਸ ਲਈ ਨਾ ਮੈਂ ਇਹਦੇ ਵਿੱਚ ਪਾ ਕੇ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਸੱਟ ਜਿਹੀ ਮਾਰ ਕੇ ਬਰੀਕ ਕਰ ਰਹੀ ਹਾਂ। ਬਦਾਮ ਥੋੜ੍ਹੇ ਹਾਰਡ ਹੁੰਦੇ ਨੇ, ਉਹਨਾਂ 'ਤੇ ਟਾਈਮ ਲੱਗਿਆ। ਕਾਜੂ ਅਤੇ ਅਖਰੋਟ 'ਤੇ ਕੋਈ ਟਾਈਮ ਨਹੀਂ ਲੱਗਦਾ, ਕਿਉਂਕਿ ਉਹਨਾਂ ਨੂੰ ਹਲਕੀ ਜਿਹੀ ਸੱਟ ਮਾਰੋ, ਫਟਾਫਟ ਉਹ ਟੁੱਟ ਜਾਂਦੇ ਨੇ। ਬਸ ਥੋੜ੍ਹਾ ਜਿਹਾ ਬਦਾਮਾਂ 'ਤੇ ਟਾਈਮ ਲੱਗਦਾ। ਅਤੇ ਇਸ ਤੋਂ ਬਾਅਦ ਫਿਰ ਮੈਂ ਜਿਹੜਾ ਕੋਈ ਮਿਕਸੀ ਵਾਲਾ ਸਮਾਨ ਹੋਊਗਾ ਮਿਕਸੀ 'ਚ ਪੀਸੂੰਗੀ। ਇੱਕ ਵਾਰ ਮੈਂ ਇਹ ਕਰ ਰਹੀ ਹਾਂ। ਇਹ ਡਰਾਈ ਫਰੂਟਸ ਮੈਂ ਸਾਰੇ ਕਰ ਲਏ, ਕਾਜੂ, ਬਦਾਮ ਅਤੇ ਅਖਰੋਟ, ਇਹ ਦਰਦਰੇ ਜਿਹੇ ਕਰ ਲਏ ਇਸ ਤਰ੍ਹਾਂ ਮੈਂ। ਅਤੇ ਆਹ ਸਾਰਾ ਸਮਾਨ ਇਹ ਮਿਕਸੀ 'ਚ ਕਰੂੰਗੀ, ਜੋ ਵੀ ਇਹ ਦਵਾਈਆਂ ਨੇ, ਦੇਸੀ ਦਵਾਈਆਂ ਨੇ ਹੈ ਨਾ, ਜੋ ਪਹਿਲਾਂ ਪੰਜੀਰੀ ਬਣਾਈ ਸੀ ਉਹ ਮੈਂ ਤੁਹਾਨੂੰ ਸਾਰੀਆਂ ਦਵਾਈਆਂ ਦੱਸੀਆਂ ਸੀਗੀਆਂ। ਕੁਛ ਦੋ ਚਾਰ ਐਤਕੀ ਘੱਟ ਮੰਗਵਾਈਆਂ ਨੇ, ਕਿਉਂਕਿ ਥੋੜ੍ਹਾ ਮੌਸਮ ਦਾ ਫਰਕ ਪੈ ਗਿਆ ਨਾ। ਅਤੇ ਕੁਛ ਕੁਛ ਚੀਜ਼ਾਂ ਨੂੰ ਕਰਨ ਦੀ ਲੋੜ ਨਹੀਂ, ਜਿਵੇਂ ਫੁੱਲ ਸਪਾਰੀ ਦਾ ਪਾਊਡਰ ਮਿਲ ਗਿਆ, ਮਗਜ਼ ਇੱਦਾਂ ਹੀ ਪੈ ਜਾਣਗੇ, ਅਜਵਾਇਣ ਪੈ ਜੂਗੀ, ਕੋਕੋਨਟ ਪਾਊਡਰ ਪੈ ਜੂਗਾ ਹੈ ਨਾ, ਅਤੇ ਗੂੰਦ ਦਾ ਵੀ ਪਾਊਡਰ ਮਿਲ ਗਿਆ, ਇਹ ਵੀ ਕਰਨ ਦੀ ਲੋੜ ਨਹੀਂ। ਇਸ ਤਰ੍ਹਾਂ ਫਿਰ ਕੁਛ ਚੀਜ਼ਾਂ ਤਾਂ ਇਹ ਐਂ ਪੈ ਜਾਣਗੀਆਂ। ਜਿਹੜੇ ਦਵਾਈਆਂ ਮਿਕਸੀ 'ਚ ਕਰਨ ਵਾਲੀਆਂ ਹੋਣਗੀਆਂ, ਉਹ ਮਿਕਸੀ ਵਿੱਚ ਪਾਊਡਰ ਬਣਾ ਕੇ ਰੱਖੂੰਗੀ। ਅੱਜ ਇਹ ਸਾਰੇ ਸਮਾਨ ਦੀ ਤਿਆਰੀ ਕਰਦੀ ਹਾਂ।
ਟਾਈਮ ਹੋ ਰਿਹਾ 4:15 ਦਾ। ਮੈਂ ਨਾ ਮੌਸਮ ਦੇਖਣ ਆਈ ਸੀ, ਪਰ ਬਹੁਤ ਤੇਜ਼ ਹਵਾ ਚੱਲ ਰਹੀ ਹੈ। ਪਹਿਲਾਂ ਬਾਰਿਸ਼ ਹੋਈ, ਵਿੱਚ ਹੀ ਧੁੱਪ, ਵਿੱਚ ਹੀ ਹਵਾ ਬਹੁਤ ਤੇਜ਼, ਸਭ ਕੁਛ ਚੱਲ ਰਿਹਾ। ਰੱਬ ਨੇ ਸਾਰਾ ਕੁਛ ਛੱਡਤਾ, ਹਵਾ ਵੀ ਛੱਡਤੀ, ਮੀਂਹ ਵੀ, ਧੁੱਪ ਵੀ। ਮੈਂ ਕਰਦੀ ਹਾਂ ਚਾਹ ਬਾਹਰ ਜਾ ਕੇ। ਟਾਈਮ ਹੋ ਰਿਹਾ 4:15 ਦਾ, ਬਹੁਤ ਤੇਜ਼ ਹਵਾ ਚੱਲ ਰਹੀ ਹੈ। ਪਰ ਮੇਰੇ ਕੱਪੜੇ ਸੁੱਕ ਗਏ ਇਸ ਟਾਈਮ ਨਾਲ। ਪਹਿਲਾਂ ਸਵੇਰੇ ਬਾਰਿਸ਼ ਤੋਂ ਮੈਂ ਅੰਦਰ ਪਾਤੇ, ਫਿਰ ਧੁੱਪ ਨਿਕਲੀ, ਧੁੱਪੇ ਪਾਤੇ, ਹੁਣ ਸੁੱਕ ਗਏ ਸੀ ਬਾਰਿਸ਼ ਤੋਂ ਪਹਿਲਾਂ ਪਹਿਲਾਂ, ਟਾਈਮ ਨਾਲ ਸੁੱਕ ਗਏ ਸੀ। ਪਰ ਹਵਾ ਸਵੇਰ ਦੀ ਚੱਲ ਰਹੀ ਹੈ, ਮੌਸਮ ਖਰਾਬ ਅੱਜ, ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ। ਅੰਦਰ ਹੀ ਚੱਲੀਏ, ਬਾਹਰ ਵਾਲਾ ਮੌਸਮ ਨਹੀਂ ਹੈਗਾ। ਊਂ ਅੱਛਾ ਮੌਸਮ ਆ, ਪਰ ਫਸਲਾਂ ਦਾ ਡਰ ਆ, ਜ਼ਿਆਦਾ ਹਵਾ ਨਾਲ ਨਾ ਕਣਕਾਂ ਡਿੱਗ ਸਕਦੀਆਂ ਨੇ। ਕਿਸਾਨਾਂ ਨੂੰ ਡਰ ਹੀ ਡਰ ਆ ਫਸਲਾਂ ਦਾ।
ਪਹਿਲਾਂ ਚਲੀ ਗਈ ਸੀ ਲਾਈਟ ਅਤੇ ਮੈਂ ਹੁਣ ਨਾ ਮਿਕਸੀ ਵਿੱਚ ਜਿਹੜੀਆਂ ਚੀਜ਼ਾਂ ਪੀਸਣ ਵਾਲੀਆਂ ਦਵਾਈਆਂ ਪੰਜੀਰੀ ਲਈ ਉਹ ਪੀਸ ਰਹੀ ਹਾਂ। ਅਤੇ ਲਵਾਉਣੀ ਤਾਂ ਧੁੱਪ ਸੀ, ਪਰ ਧੁੱਪ ਅੱਜ ਹੈ ਨਹੀਂ ਸੀ। ਕੱਲ੍ਹ ਵੀ ਮੌਸਮ ਖਰਾਬ ਸੀ, ਇੱਕ ਦਿਨ ਪਹਿਲਾਂ ਅਸੀਂ ਕਿਤੇ ਚਲੇ ਗਏ ਸੀ, ਧੁੱਪ ਲਵਾ ਨਹੀਂ ਹੋਈ। ਧੁੱਪ ਹੈਗੀ ਸੀ ਪਰ ਹਵਾ ਚੱਲ ਰਹੀ ਸੀ, ਉਹਦੇ ਕਰਕੇ ਨਾ ਮਿੱਟੀ ਨਾ ਪੈ ਜੇ। ਮਿੱਟੀ ਹਨੇਰੀ ਚੱਲ ਰਹੀ ਸੀ ਕਾਫੀ ਤੇਜ਼, ਮੈਂ ਕਿਹਾ ਮਿੱਟੀ ਪੈ ਕੇ ਗਿਰਕ ਆਉਣ ਲੱਗ ਜਾਣੀ ਆ। ਮੈਂ ਸੋਚਿਆ ਏਅਰ ਫਰਾਇਰ 'ਚ ਹੀਟ ਕਰ ਲਾਂ ਜਾਂ ਮਾਈਕਰੋਵੇਵ 'ਚ ਕਰ ਲਾਂ, ਫਿਰ ਮੈਂ ਕਿਹਾ ਹੀਟ ਨਾਲ ਦਵਾਈਆਂ ਕਿਤੇ ਖਰਾਬ ਨਾ ਹੋ ਜਾਣ, ਮੈਂ ਹੀਟ ਨਹੀਂ ਕਰੀ ਅੱਜ, ਇੱਦਾਂ ਹੀ ਡਾਇਰੈਕਟ ਪੀਸ ਰਹੀ ਇਹਨਾਂ ਨੂੰ।
ਟਾਈਮ ਹੋ ਗਿਆ 5:50 ਦਾ, 6 ਵੱਜਣ ਵਾਲੇ ਨੇ। ਪੰਜੀਰੀ ਦਾ ਸਮਾਨ ਮੈਂ ਸਾਰਾ ਪੀਸਤਾ, ਸਾਰਾ ਤਿਆਰ ਕਰਕੇ ਰੱਖਤਾ, ਪਰਸੋਂ ਨੂੰ ਬਣਾਵਾਂਗੇ ਪੰਜੀਰੀ। ਹੁਣ ਮੈਂ ਆਪਣੇ ਸੂਟ ਪ੍ਰੈਸ ਕਰਕੇ ਹਟੀ, ਕੱਲ੍ਹ ਨੂੰ ਅਸੀਂ ਜਾਣਾ ਵਿਆਹ।
ਉਹ ਕੰਮ ਵੀ ਹੋ ਗਿਆ ਸੂਟਾਂ ਵਾਲਾ। ਫਿਰ ਐਂ ਹੁੰਦਾ ਸਵੇਰੇ ਲਾਈਟ ਹੋਵੇ ਨਾ ਹੋਵੇ, ਹੈ ਨਾ, ਪਹਿਲਾਂ ਹੀ ਕਰਕੇ ਰੱਖ ਦੋ। ਮੈਂ ਤਿਆਰ ਕਰਤੇ ਆਪਦੇ ਕੱਪੜੇ ਪ੍ਰੈਸ ਕਰਕੇ, ਦਵਿੰਦਰ ਦੇ ਆਲਰੇਡੀ ਪ੍ਰੈਸ ਨੇ। ਅਤੇ ਮੇਰੇ ਕੋਲ ਨਾ ਇਹੋ ਜਿਹੇ ਸਪੂਨ ਪਏ ਹੁੰਦੇ ਨੇ, ਆਪਣੇ ਕੋਲ ਵੀ ਹੁੰਦੇ ਨੇ, ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ ਹਾਂ। ਪਹਿਲਾਂ ਆਹ ਵਾਲਾ ਸਪੂਨ ਮੇਰੇ ਕੋਲ ਇੰਨੇ ਸਾਲ ਪਿਆ ਰਿਹਾ। ਇਹ ਨਾ ਮਾਈਕ੍ਰੋਵੇਵ ਨਾਲ ਜਿਹੜਾ ਆਪਾਂ ਨੂੰ ਪਲਾਸਟਿਕ ਦੀ ਬਾਊਲ ਦੇ ਡੋਂਗੇ ਮਿਲਦੇ ਨੇ, ਉਹਨਾਂ ਨਾਲ ਸੀਗਾ। ਕਿੰਨੇ ਸਾਲ ਤਾਂ ਹੀ ਪਿਆ ਰਿਹਾ। ਮੈਂ ਕੀ ਕਰੂੰਗੀ ਮੈਂ ਚੱਕ ਕੇ ਇਹਦਾ। ਫਿਰ ਮੈਂ ਹੁਣ ਕੁਛ ਮਹੀਨੇ ਪਹਿਲਾਂ ਨਾ ਚੱਕ ਕੇ ਇਹਨੂੰ ਬੇਸਣ ਦੇ ਵਿੱਚ ਲਗਾ ਲਿਆ, ਬੇਸਣ ਵਾਲਾ ਡੱਬਾ ਇਹਦੇ ਵਿੱਚ ਲਗਾ ਲਿਆ, ਫਿਰ ਇਹਨਾਂ ਬੇਸਣ ਕੱਢਣਾ ਬਹੁਤ ਆਸਾਨ ਹੋ ਜਾਂਦਾ। ਐਵੇਂ ਜਿਵੇਂ ਆਹ ਸਪੂਨ ਨਮਕੀਨ ਦੇ ਪੈਕੇਟ 'ਚ ਨਿਕਲੇ ਹੋਏ ਨੇ, ਬਹੁਤ ਡੂੰਘੇ ਨੇ, ਬਹੁਤ ਸੋਹਣੇ ਨੇ। ਜਿਵੇਂ ਕੋਈ ਵੱਡੇ ਪੀਪੇ 'ਚ ਆਪਾਂ ਚਾਵਲ, ਚੀਨੀ, ਕੁਛ ਦਾਲਾਂ ਵਗੈਰਾ ਜੇ ਪਾਉਣੇ ਆ, ਕੰਟੇਨਰ ਦੇ ਹਿਸਾਬ ਨਾਲ ਜੇ ਕੰਟੇਨਰ ਵਿੱਚ ਪੈ ਜਾਣਗੇ ਤਾਂ ਇਹ 'ਚ ਆਪਾਂ ਦਾਲਾਂ ਦੂਲਾਂ ਵਿੱਚ ਚਾਵਲ ਵਗੈਰਾ ਪਾਉਣ ਵਾਸਤੇ ਰੱਖ ਸਕਦੇ ਹਾਂ। ਇਹ ਵੀ ਮੈਂ ਸੰਭਾਲ ਕੇ ਰੱਖੇ ਹੋਏ ਨੇ, ਕੰਮ ਵੀ ਮੈਂ ਇਹਨਾਂ ਤੋਂ ਬਹੁਤ ਲੈਂਦੀ ਹਾਂ। ਅਤੇ ਇੱਕ ਹੁੰਦੇ ਨੇ ਆਪਣੇ ਕੋਲ ਆਹ ਵਾਲੇ ਸੂਪ ਵਾਲੇ ਸਪੂਨਸ। ਇਹ ਮੇਰੇ ਡਿਨਰ ਸੈੱਟ ਨਾਲ ਸੂਪ ਵਾਲੇ ਸਪੂਨ ਸੀਗੇ, ਕਿੰਨੇ ਸਾਲ ਤੱਕ ਮੈਂ ਪਹਿਲਾਂ ਰੱਖੇ। ਫਿਰ ਹੁਣ ਆਪਣੇ ਘਰਾਂ 'ਚ ਜਿਹੜਾ ਡੇਲੀ ਸੂਪ ਬਣਦਾ, ਸੂਪ ਬਣਦਾ ਯੂਸ ਹੋ ਜਾਂਦੇ ਨੇ ਨਾ। ਅਤੇ ਇਹਦਾ ਉਹ ਮੈਂ ਜਿਵੇਂ ਆਹ 'ਚ ਜਵਾਰ ਦਾ ਆਟਾ ਪਿਆ ਸੀ ਇੱਥੇ ਕੁਛ, ਮੈਂ ਇਹਦੇ ਵਿੱਚ ਹੁਣ ਬੇਸਣ ਮਿਕਸ ਕਰ ਲਿਆ। ਜਦੋਂ ਮੈਂ ਆਟਾ ਗੁੰਨਦੇ ਕਣਕ ਦਾ, 1-2 ਚਮਚੇ ਮੈਂ ਇਹਦੇ ਪਾ ਦਾਂਗੀ ਵਿੱਚ। ਇਹਦੇ ਵਿੱਚ ਰੱਖਿਆ ਹੋਇਆ। ਇਹੋ ਜਿਹੇ ਸਪੂਨ ਵੀ ਆਪਾਂ ਰੱਖ ਸਕਦੇ ਕੋਈ ਮੈਦੇ ਵਿੱਚ, ਚਾਵਲ ਦੇ ਆਟੇ ਵਿੱਚ, ਬੇਸਣ ਵਿੱਚ, ਹੈ ਨਾ। ਕੰਮ ਬਹੁਤ ਆਉਂਦੇ ਨੇ। ਕਈ ਵਾਰ ਆਪਾਂ ਸੋਚਦੇ ਵੀ ਇਹਨਾਂ ਦਾ ਕੀ ਕੰਮ ਆ, ਪਰ ਕੰਮ ਲੈਣਾ ਹੋਵੇ ਤਾਂ ਆਪਾਂ ਲੈ ਸਕਦੇ ਆਂਗੇ। ਹੁਣ ਮੈਂ ਕਰਦੀ ਹਾਂ ਵਾਕ, 6 ਵਜਣ ਵਾਲੇ ਹੋ ਗਏ। ਅੱਜ ਨਾ ਉਹਨਾਂ ਦੇ ਭੋਗ ਵਾਲਿਆਂ ਦੇ ਘਰੇ ਮੈਂ ਸਵੇਰੇ ਖਾਧੀ ਰੋਟੀ ਅਤੇ ਸਬਜ਼ੀ ਵੀ ਖਾਧੀ। ਸਬਜ਼ੀ ਫਿਰ ਕਰਾਰੀ ਹੁੰਦੇ ਜਦੋਂ ਕੋਈ ਪ੍ਰੋਗਰਾਮ ਵਗੈਰਾ ਹੁੰਦੇ ਨੇ, ਸਬਜ਼ੀ ਵਧੀਆ ਬਣਾਉਂਦੇ ਨੇ, ਮਸਾਲੇ ਵਗੈਰਾ ਪਾ ਕੇ, ਕਾਫੀ ਤੜਕਾ ਤੁੜਕਾ ਲਾ ਕੇ ਸਵਾਦ ਸੀ ਸਬਜ਼ੀ ਕਰਾਰੀ ਸੀ, ਮਸਾਲਿਆਂ ਵਾਲੀ ਸੀਗੀ। ਪਰ ਹੁਣ ਮੇਰਾ ਬਣ ਰਿਹਾ ਤੇਜ਼ਾਬ, ਤੇਜ਼ਾਬ ਦਾ ਕੈਪਸੂਲ ਲੈਣਾ ਪਊ। ਮੈਂ ਨਾ ਕੱਲ੍ਹ ਹੀ ਸੋਚ ਕੇ ਹਟੀ ਸੀ, ਮੈਂ ਕਿਹਾ ਹੁਣ ਮੇਰਾ ਤੇਜ਼ਾਬ ਨਹੀਂ ਬਣਦਾ ਹੈਗਾ। ਪਤਾ ਨਹੀਂ ਮੈਂ ਚਾਹ ਕੌਫੀ ਕਢਾਤੀ, ਪਤਾ ਨਹੀਂ ਖਾਣਾ ਵੀ ਫਰੂਟ ਸੈਲਡ ਵੱਧ ਖਾਂਦੇ ਆਂਗੇ, ਤਾਂ ਕਰਕੇ ਤੇਜ਼ਾਬ ਨਹੀਂ ਹੁਣ ਬਣਦਾ। ਮੇਰੇ ਹਫ਼ਤੇ 'ਚ ਕੀ ਕਹਿਣਾ, 10 ਦਿਨਾਂ 'ਚ ਇੱਕ ਵਾਰ ਬਣੇ, ਨਹੀਂ ਤਾਂ ਅੱਗੇ ਹਰ ਤੀਸਰੇ ਦਿਨ ਤੇਜ਼ਾਬ ਦਾ ਕੈਪਸੂਲ ਲੈਂਦੀ ਸੀ ਮੈਂ। ਅਤੇ ਅੱਜ ਲੱਗ ਗਿਆ ਤੇਜ਼ਾਬ ਬਣਨ। ਤੇਜ਼ਾਬ ਦਾ ਕੈਪਸੂਲ ਲੈਂਦੇ, ਫਿਰ ਕੱਲ੍ਹ ਨੂੰ ਵਿਆਹ ਜਾਣਾ, ਫਿਰ ਖਾਧਾ ਪੀਤਾ ਜਾਊ, ਫਿਰ ਔਖਾ ਹੋਊਗਾ ਨਾ। ਕੱਲ੍ਹ ਨੂੰ ਵੀ ਖਾਣਾ, ਕੱਲ੍ਹ ਨੂੰ ਵੀ ਖਾਣਾ ਹੀ ਆ, ਕੱਲ੍ਹ ਨੂੰ ਔਖੇ ਨਾ ਹੋਈਏ, ਕੈਪਸੂਲ ਲੈ ਲਈ ਤੇਜ਼ਾਬ ਦਾ। ਅੱਜ ਮੈਂ ਬੋਟਲ ਭਰ ਕੇ ਰੱਖੀ ਸਿਰਹਾਣੇ, ਤਾਂ ਪਾਣੀ ਦੀ ਪੀਤੀ ਗਈ, ਜੇ ਨਹੀਂ ਤਾਂ ਨਾ ਬੈੱਡ 'ਤੇ ਇੱਕ ਵਾਰ ਆਪਾਂ ਜੋ ਬਹਿ ਜਾਂਦੇ ਕੰਮ ਕਰਕੇ, ਫਿਰ ਕਿਚਨ 'ਚ ਜਾਓ ਪਾਣੀ ਪੀਓ, ਬਹੁਤ ਔਖਾ ਲੱਗਦਾ ਉਹ ਪੀਣਾ। ਬੋਟਲ ਭਰ ਕੇ ਰੱਖੀ ਸੀ ਤਾਂ ਮੈਂ ਸਾਰੀ ਘੰਟਾ ਡੇਢ ਘੰਟੇ ਦੇ ਵਿੱਚ ਬੋਟਲ ਖਾਲੀ ਕਰਤੀ ਸੀ ਪਾਣੀ ਵਾਲੀ। ਇੱਧਰ ਨਾ ਮੱਖਣ ਪਿਆ ਸੀ ਦੋ ਭਾਂਡਿਆਂ ਵਿੱਚ, ਇਹ ਵੀ ਮੈਂ ਗਰਮ ਕਰਤਾ, ਇਹਨੂੰ ਠੰਡਾ ਹੋ ਗਿਆ ਫਰਿੱਜ ਵਿੱਚ ਰੱਖੂੰ, ਫਿਰ ਇਹਦਾ ਘਿਓ ਬਣੂਗਾ। ਇੱਕ ਵਾਰ ਤਾਂ ਮੱਖਣ ਹੀ ਗਰਮ ਕਰਿਆ ਇਕੱਲਾ ਜੀ।
ਟਾਈਮ ਹੋ ਰਿਹਾ 8:15 ਦਾ, ਕੰਮ ਸਾਡਾ ਸਾਰਾ ਫਿਨਿਸ਼ ਹੈ। ਬਸ ਹੁਣ ਜਿਹਨੇ ਦੁੱਧ ਪੀਣਾ ਦੁੱਧ ਪੀਓ, ਜਿਹਨੇ ਫਰੂਟ ਖਾਣਾ ਫਰੂਟ ਖਾਓ, ਬਸ ਆਹ ਕੰਮ ਰਹਿ ਗਿਆ, ਬਾਕੀ ਸਾਰਾ ਫਿਨਿਸ਼ ਹੈ। ਬਹੁਤ ਬਾਰਿਸ਼ ਹੋਈ ਹੈ ਸਾਰੀ ਜਗ੍ਹਾ 'ਤੇ, ਆਲਮੋਸਟ ਹਰ ਇੱਕ ਕਿਤੇ ਬਾਰਿਸ਼ ਹੈ ਨਾ, ਕਿਤੇ ਘੱਟ ਕਿਤੇ ਵੱਧ। ਹਵਾ ਬਹੁਤ ਤੇਜ਼ ਚੱਲੀ ਸਾਰਾ ਦਿਨ, ਕਿਤੇ ਕਿਤੇ ਗੜੇ ਵੀ ਪਏ ਨੇ, ਬਹੁਤ ਜ਼ਿਆਦਾ ਨੁਕਸਾਨ ਫਸਲਾਂ ਦਾ ਹੋ ਰਿਹਾ ਹੋਊਗਾ ਨਾ ਇੰਨੇ ਮੀਂਹ ਨਾਲ। ਬਹੁਤ ਜ਼ਿਆਦਾ ਹਵਾ ਸੀ ਅੱਜ। ਸਵੇਰੇ ਦਵਿੰਦਰ ਵੀ ਭੇਜਣਗੇ ਨੌਕਰ ਨੂੰ ਜਾਂ ਆਪ ਜਾਣਗੇ, ਗੇੜਾ ਮਾਰ ਕੇ ਆਉਣਗੇ ਨਾ। ਫਸਲਾਂ ਦਾ ਬਹੁਤ ਫਿਕਰ ਹੁੰਦਾ। ਹੁਣ ਆਉਣਗੇ ਦਵਿੰਦਰ, ਇਹੀ ਫਿਕਰ ਕਰਨਗੇ, ਹਾਏ ਕਣਕ ਦਾ ਪਤਾ ਨਹੀਂ ਕੀ ਹਾਲ ਹੋਊਗਾ, ਹੈ ਨਾ। ਫਿਰ ਜਦ ਤੱਕ ਸਵੇਰੇ ਜਾਂਦੇ ਨਹੀਂ ਖੇਤ, ਗੇੜਾ ਨਹੀਂ ਮਾਰਦੇ, ਦੇਖਦੇ ਨਹੀਂ, ਉਦੋਂ ਤੱਕ ਫਿਰ ਇਹੀ ਚਿੰਤਾ ਰਹੂਗੀ।
ਕਿਸਾਨਾਂ ਨੂੰ ਬਹੁਤ ਮਾਰ ਪੈਂਦੀ ਮੌਸਮ ਕਰਕੇ ਨਾ, ਜਿਹੜਾ ਬੇਲੋੜੀ ਬਾਰਿਸ਼ ਨਾਲ ਤੇਜ਼ ਹਵਾ, ਇਹਨਾਂ ਕਰਕੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਸਲਾਂ ਨੂੰ ਨੁਕਸਾਨ ਆ। ਇੱਕ ਨਾ ਭੈਣ ਨੇ ਕਮੈਂਟ ਕਰਿਆ ਸੀ ਕਿ ਤੁਸੀਂ ਨਾ ਕੈਸਰੋਲ 'ਚ ਦਹੀਂ ਜਮਾਇਆ ਕਰੋ ਜਾਂ ਗਰਮ ਜੱਗ ਵਿੱਚ। Thank you so ਮੱਚ ਦੱਸਣ ਲਈ। ਜਦੋਂ ਉਹਨਾਂ ਨੇ ਕਮੈਂਟ ਕਰਿਆ ਕੈਸਰੋਲ ਦਾ, ਚਲੋ ਇੱਕ ਹੋਰ ਨੇ ਵੀ ਪਹਿਲਾਂ ਕਰਿਆ ਸੀ, ਮੋਨਿਕਾ ਜੀ ਨੇ, ਅਤੇ ਮੇਰੇ ਦਿਮਾਗ 'ਚ ਉਹ ਆਈਡੀਆ ਕਲਿੱਕ ਕਰ ਗਿਆ ਸੀ। ਉਹਨਾਂ ਨੇ ਨਾਲ ਲਿਖਿਆ ਗਰਮ ਜੱਗ ਵਿੱਚ, ਜੱਗ ਮੀਨਸ ਗਰਮ, ਜਿਹੜੇ ਆਪਣੇ ਘਰੇ ਥਰਮੋਸ ਚਾਹ ਵਾਲੀ ਹੁੰਦੀ, ਕਈ ਵਾਰ ਕੋਈ ਸਪੇਅਰ ਪਈ ਹੁੰਦੀ, ਆਪਾਂ ਕਹਿੰਦੇ ਕਿਸੇ ਕੰਮ ਨਹੀਂ, ਹੈ ਨਾ। ਫਿਰ ਮੈਂ ਕਿਹਾ ਇਹ ਵੀ ਗੱਲ ਵਧੀਆ ਹੈ ਨਾ, ਆਪਾਂ ਉਹਨੂੰ ਜੇ ਹੋਰ ਕੰਮ ਨਹੀਂ ਦਹੀਂ ਜਮਾਉਣ ਦੇ ਕੰਮ ਲੈ ਸਕਦੇ ਹਾਂ। ਪਰ ਦਹੀਂ ਜੰਮ ਜੂਗੀ, ਨੋ ਪ੍ਰੋਬਲਮ, ਪਰ ਇਹ 'ਚ ਦਿੱਕਤ ਕੀ ਆਊਗੀ ਫਰਿੱਜ ਵਿੱਚ ਰੱਖਣ ਦੀ, ਕਿਉਂਕਿ ਦਹੀਂ ਜੋ ਆਪਾਂ ਜੰਮ ਜਾਂਦੀ ਉਹਦੇ ਬਾਅਦ ਫਰਿੱਜ ਵਿੱਚ ਰੱਖਦੇ, ਫਰਿੱਜ ਵਿੱਚ ਉਹਨੂੰ ਕੈਸਰੋਲ ਨੂੰ ਜੇ ਰੱਖਦੇ ਹਾਂ, ਉੱਪਰ ਉਹਦੇ ਇੱਦਾਂ ਢੱਕਣ ਉੱਪਰ ਲੱਗਿਆ ਹੁੰਦਾ ਹੈਂਡਲ, ਵੈਸੇ ਵੀ ਕੈਸਰੋਲ ਥੋੜ੍ਹਾ ਵੱਡਾ ਹੁੰਦਾ, ਜਗ੍ਹਾ ਜਲਦੀ ਰੋਕਦਾ। ਅਤੇ ਸਾਡਾ ਫਰਿੱਜ ਹੈ ਤਾਂ ਵੱਡਾ, ਪਰ ਸਟਿਲ ਸਾਡਾ ਫਰਿੱਜ ਭਰਿਆ ਰਹਿੰਦਾ, ਇੰਨੀ ਉਹ 'ਚ ਜਗ੍ਹਾ ਨਹੀਂ ਕਿ ਮੈਂ ਕੈਸਰੋਲ ਰੱਖ ਸਕਾਂ। ਪਰ ਮੈਨੂੰ ਤੁਹਾਡਾ ਆਈਡੀਆ ਬਹੁਤ ਅੱਛਾ ਲੱਗਿਆ। ਕਦੇ ਚਲੋ ਫਰਿੱਜ 'ਚ ਚੇਂਜ ਕੀਤਾ, ਵੱਡਾ ਫਰਿੱਜ ਆਇਆ, ਮੈਂ ਜ਼ਰੂਰ ਫਿਰ ਐਂ ਕਰਿਆ ਕਰੂੰਗੀ। <laughs> ਜੱਗ ਵਿੱਚ ਮੇਰੇ ਕੋਲ ਪਈ ਹੈ ਥਰਮੋਸ, ਦੋ ਪਈਆਂ ਨੇ, ਉਹਨਾਂ ਵਿੱਚ ਦਹੀਂ ਜਮਾ ਲਿਆ ਕਰੂੰਗੀ, ਜਾਂ ਕੈਸਰੋਲ ਵੀ ਪਏ ਨੇ ਹੈ ਨਾ, ਉਹਨਾਂ ਜਮਾ ਲਿਆ ਕਰੂੰਗੀ। ਫਰਿੱਜ ਵੱਡਾ ਆ ਗਿਆ ਹੁਣ ਫਰਿੱਜ ਜੇ ਸਾਨੂੰ ਹੈ ਤਾਂ ਦੋ ਫਰਿੱਜ ਨੇ, ਪਰ ਮੈਨੂੰ ਸਟਿਲ ਆਹ ਅੰਦਰ ਕਿਚਨ ਵਾਲਾ ਫਰਿੱਜ ਆ ਵੱਡਾ, ਇਹ ਵੀ ਮੈਨੂੰ ਕਦੇ ਕਦੇ ਨਾ ਇਹ ਵੀ ਐਂ ਲੱਗੂਗੀ ਬਹੁਤ ਛੋਟਾ ਫਰਿੱਜ, ਕਦੋਂ ਵੱਡਾ ਆਊਗਾ, ਬਸ ਐਂ ਹੋ ਜਾਂਦਾ। ਫਿਰ ਐਂ ਚੀਜ਼ਾਂ ਨੂੰ ਆਪਾਂ ਕੱਢ ਨਹੀਂ ਸਕਦੇ ਹੁਣ, ਜਿੰਨਾ ਚਿਰ ਚੱਲਦੀਆਂ ਨੇ ਓਨਾ ਚਿਰ ਚਲਾਈਏ, ਹੈ ਨਾ, ਬਿਨਾਂ ਗੱਲ ਤੋਂ ਤਾਂ ਆਪਾਂ ਚੇਂਜ ਉਹਨਾਂ ਨੂੰ ਕਰ ਨਹੀਂ ਸਕਦੇ। Thank you so ਮੱਚ ਇੰਨੀ ਵਧੀਆ ਸਲਾਹ ਦੇਣ ਲਈ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ, ਮੈਨੂੰ ਵੀ ਸਲਾਹ ਦਿਆ ਕਰੋ ਤੁਸੀਂ। ਤੁਸੀਂ ਕਹਿ ਦਿੰਦੇ ਅਸੀਂ ਤੁਹਾਡੇ ਤੋਂ ਬਹੁਤ ਕੁਛ ਸਿੱਖਦੇ ਹਾਂ, ਚਲੋ ਕੁਛ ਨਾ ਕੁਛ ਆਪਾਂ ਇੱਕ ਦੂਜੇ ਤੋਂ ਜੋ ਦੇਖਦੇ ਹਾਂ ਆਪਾਂ ਸਿੱਖਦੇ ਜ਼ਰੂਰ ਹਾਂ। ਮੈਨੂੰ ਵੀ ਦੱਸਿਆ ਕਰੋ, ਮੈਨੂੰ ਵੀ ਸਲਾਹ ਦਿਆ ਕਰੋ, ਤਾਂ ਕਿ ਮੈਨੂੰ ਵੀ ਤੁਹਾਡੇ ਤੋਂ ਕੁਛ ਨਾ ਕੁਛ ਸਿੱਖਣ ਦਾ ਮੌਕਾ ਮਿਲੇ। ਸੋ ਜੀ ਹੁਣ ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਦੀ ਵੀਡੀਓ, ਹੋਪ ਸੋ ਤੁਹਾਨੂੰ ਅੱਛੀ ਲੱਗੀ ਹੋਊਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।